ਮੋਟਰਸਾਈਕਲ ਦੋ ਜਿਹੜੇ ਇੱਥੇ ਲੰਮੇ ਪਏ ਹੋਏ ਆ। ਇੱਥੇ ਪਹਿਲਾਂ ਬੰਦੇ ਵੀ ਜਿਹੜੇ ਲੰਮੇ ਪਾਏ ਗਏ ਸੀਗੇ ਔਰ ਮੌਕੇ ਤੋਂ ਭੱਜ ਗਏ ਨੇ ਔਰ ਹਥਿਆਰ ਵੀ ਜਿਹੜੇ ਮੌਕੇ ਤੇ ਫੜੇ ਗਏ ਨੇ, ਦਾਤ ਫੜੇ ਗਏ ਨੇ। ਦੇਖੋ, jalandhar ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ।
ਚਰਚ ਦੇ ਅੰਦਰ ਬੈਠੇ ਹੋਏ ਸੀ ਸਾਰੇ, ਠੀਕ ਹੈ। ਮੇਰਾ ਭਰਾ ਚੌਂਕ ਵਿੱਚ ਖੜਾ ਸੀ। ਉਧਰੋਂ ਵੀਹ ਪੱਚੀ ਜਣੇ ਮੁੰਡੇ ਆਏ ਨੇ, ਮੇਰਾ ਭਰਾ ਮੇਰੇ ਘਰ ਦੌੜਦਾ ਆਇਆ, ਠੀਕ ਹੈ। ਇਹਨਾਂ ਨੇ ਆ ਕੇ ਹਮਲਾ ਕੀਤਾ, ਆਪਣੇ ਆਪਾਂ ਇਹਨਾਂ ਨੂੰ ਕਾਬੂ ਕੀਤਾ ਸੀ। ਆਪਣੇ ਵੱਲੋਂ ਇੱਟਾਂ ਚਲਾਉਣੀਆਂ ਸੀ ਅੰਦਰ, ਪਿੱਛੋਂ ਇੱਟਾਂ ਚੱਲਣੀਆਂ ਸ਼ੁਰੂ ਹੋ ਗਈਆਂ, ਠੀਕ ਹੈ। ਅਸੀਂ ਦੌੜੇ ਫਟਾਫਟ, ਜਦੋਂ ਸਾਡੀ ਵ- ਫੜਨ ਦੀ ਵਾਰੀ ਆਈ ਹੈ, ਦੌੜ ਗਏ ਨੇ ਵੀਹ ਪੱਚੀ।
ਕੀ ਗੱਲ ਕੀ ਹੋਈ ਸੀਗੀ?
ਗੱਲ ਕੁਛ ਨਹੀਂ ਸਰ, ਪਹਿਲੇ ਹਫਤਾ ਪਹਿਲੇ ਹੀ ਗੱਲ ਹੋਈ ਸੀ ਕਿ ਏਦਾਂ ਲੜਾਈ ਹੋਈ ਸੀ, ਮਾੜੇ ਜਿਹੀ ਬਾਈਕ ਤੋਂ ਹੀ ਮਾੜਾ ਜਿਹਾ ਝਗੜਾ ਹੋਇਆ ਸੀ। ਮੈਂ ਪਹਿਲੇ ਵੀ ਨਿਊਜ਼ ਦਿੱਤੀ ਹੋਈ ਸੀ।
ਨਹੀਂ, ਉਸ ਤੋਂ ਬਾਅਦ ਤੁਹਾਨੂੰ ਮੈਸੇਜ ਕਰਨ ਲੱਗ ਪਏ ਸੀਗੇ ਉਹ?
ਹਾਂਜੀ, ਮੈਸੇਜ ਕਰਦੇ ਸੀ। ਮੈਂ ਉਹਨਾਂ ਨੂੰ ਕਿਹਾ ਕਿ ਚਲੋ ਬਹਿ ਕੇ ਰਾਜੀਨਾਮਾ ਕਰ ਲੈਂਦੇ ਆ, ਠੀਕ ਹੈ। ਪੁਲਿਸ ਆਈ ਸ਼ਾਮੀ, ਉਹਨਾਂ ਨੇ ਇਹੀ ਕਿਹਾ ਕਿ ਚਲੋ ਦੌੜ ਗਏ ਹੋ।
ਬੰਦਿਆਂ ਦੇ ਹਮਲਾਵਰਾਂ ਦੇ ਮੋਟਰਸਾਈਕਲ ਨੇ ਜਿਹੜੇ ਇੱਥੇ ਹਮਲਾ ਕਰਨ ਜਿਹੜੇ ਦੱਸਿਆ ਜਾ ਰਿਹਾ ਕਿ ਆਏ ਸੀ। ਜ਼ੀਰੋ ਅੱਠ F J ਤਰਤਾਲੀ ਸਤਾਸੀ ਔਰ P B zero ਅੱਠ E J zero ਦੋ ਬਿਆਸੀ।
ਦੋ ਮਹੀਨੇ ਪਹਿਲੇ ਇਹਨਾਂ ਨੇ ਬਾਵਾ ਖੇਲ ਵਾਰਦਾਤ ਕੀਤੀ ਸੀ, ਚੈਨ ਲਾਉਣ ਲੱਗੇ ਸੀ।
ਅੱਛਾ, ਚੈਨਾ ਵੀ ਲਾਉਂਦੇ ਆ?
ਹਾਂਜੀ ਸਰ, ਚੋਰੀਆਂ ਅੱਧੀ ਅੱਧੀ ਰਾਤ ਤੱਕ ਕਰਦੇ ਨੇ।
ਚੱਪਲਾਂ ਤੱਕ ਵੀ ਉਹਨਾਂ ਦੀਆਂ ਡਿੱਗੀਆਂ ਹੋਈਆਂ ਨੇ। ਇੱਕ ਕਿਰਪਾਨ ਵੀ ਜਿਹੜੀ ਹੈ ਡਿੱਗੀ ਹੋਈ ਹੈ ਕਿਰਪਾਨ, ਔਰ ਚੱਪਲਾਂ ਤੱਕ ਡਿੱਗੀਆਂ ਹੋਈਆਂ ਨੇ। ਦੱਸਿਆ ਜਾ ਰਿਹਾ ਕਿ ਉਹਨਾਂ ਵੱਲੋਂ ਜਿਹੜੇ ਵਿਅਕਤੀ ਇੱਥੇ ਆਏ ਨੇ, ਉਹਨਾਂ ਦੀ ਚੱਪਲਾਂ ਨੇ, ਉਹਨਾਂ ਦੀ ਹੀ ਕਿਰਪਾਨਾਂ ਨੇ ਔਰ ਬਾਈਕ ਜਿਹੜੀ ਸਾਰੀ ਟੁੱਟੀ ਹੋਈ ਹੈ। ਦੋ ਮੋਟਰਸਾਈਕਲ ਜਿਹੜੇ ਟੁੱਟੇ ਹੋਏ ਨੇ ਔਰ ਕਾਫੀ ਜਿਹੜਾ ਇੱਥੇ ਵਿਵਾਦ ਹੋਇਆ jalandhar ਦੇ ਗਾਂਧੀ ਕੈਂਪ ਦੇ ਵਿੱਚ।
ਸਰ, ਦਸ ਪੰਦਰਾਂ ਵੀਹ ਪੱਚੀ ਜਣੇ ਹੈਗੇ ਸੀ, ਮੈਂ ਅੰਦਰ ਮੈਨੂੰ ਨਹੀਂ ਅੰਦਰ ਸਰ, ਮੈਂ ਅੰਦਰ ਆ, ਮੈਨੂੰ ਇੰਨਾ ਨਹੀਂ ਪਤਾ।
ਸਾਰੇ ਦੌੜ ਗਏ? ਤੁਸੀਂ ਕਿੰਨੇ ਜਾਣੇ ਸੀਗੇ ਮੈਡਮ?
ਸੋ ਹੋਰ ਵੀ ਪਰਿਵਾਰਕ ਮੈਂਬਰ ਉਹਨਾਂ ਦੇ ਆ ਚੁੱਕੇ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ।
ਕਿੱਥੇ ਤੁਹਾਡੇ ਮਾਤਾ ਜੀ ਆ ਗਏ?
ਮੰਮੀ।
ਸੋ ਜਿਹੜੇ ਪਰਿਵਾਰਿਕ ਮੈਂਬਰ ਆ ਜਿਹੜੇ ਥਾਣੇ ਗਏ ਸੀ, ਸੋ ਹੁਣ ਮੌਕੇ ਤੇ ਪਹੁੰਚੇ ਆ।
ਆਹੋ, ਦੱਸਿਆ।
ਤੇ ਅਸੀਂ ਉਹਨੂੰ ਮੁੰਡੇ ਨੂੰ ਆਵਾਜ਼ ਮਾਰੀ, ਜਿਹੜਾ ਚਿੱਟਾ ਵੇਚਦਾ ਮੁੰਡਾ ਹੈ। ਉਹਨੇ ਐਨੀ ਗੱਲ ਕਹੀ, ਅਸੀਂ ਮੁੰਡੇ ਨੂੰ ਆਵਾਜ਼ ਮਾਰੀ, ਮੈਂ ਕਿਹਾ ਕਾਕੇ ਭੱਜ। ਉਹ ਭੱਜ ਕੇ ਅੰਦਰ ਵੜ ਗਿਆ। ਇੱਥੇ ਡੋਲ ਵਾਲੇ ਆਏ ਨੇ ਤੇ ਇੱਥੇ ਲੱਗ ਪਏ ਨਾ ਚਲਾਨ। ਅਸੀਂ ਪਿੱਛੇ ਇੱਟਾਂ ਚਲਾਉਂਦੇ ਆਏ ਆ, ਇਹਨਾਂ ਦੇ ਮੋਟਰਸਾਈਕਲ ਡਿੱਗ ਪਏ ਨਾ। ਮੈਂ ਇੱਕ ਕੋਲ ਕਿਰਪਾਨ ਖੋਤੀ ਏ, ਇਹ ਮੇਰੇ ਲੱਗ ਗਈ ਏ।
ਆ ਦੇਖੋ।
ਪਰ ਤੁਸੀਂ ਅ, ਜਵਾਬੀ ਕਾਰਵਾਈ ਤੁਸੀਂ ਵੀ ਕੀਤੀ ਹੈ, ਇੱਟਾਂ ਵਗੈਰਾ ਤੁਸੀਂ ਵੀ ਚਲਾਈਆਂ?
ਹਾਂ, ਮੈਂ ਮੈਂ ਚਲਾਈ।
ਕਿੰਨੇ ਕਿੰਨੇ ਜਾਣੇ ਸੀ ਤੁਸੀਂ?
ਅਸੀਂ ਅ, ਉਹ ਉਹ ਪੰਦਰਾਂ ਵੀਹ ਜਣੇ, ਅ- ਅਸੀਂ ਦੋ ਮਾਵਾਂ ਦੇ, ਅਸੀਂ ਪਿੱਛੇ ਇੱਟਾਂ ਚਲਾਉਂਦੇ ਆਏ ਆ। ਹਾਂ, ਮੈਂ ਮੈਂ ਮੁਕਾਬਲਾ ਕੀਤਾ। ਮਾਮਾ ਜੇ ਰੁਕ ਜਾਂਦਾ ਨਾ ਤਾਂ ਉਹਦੀ ਮਾਂ ਭੈਣ ਮੈਂ ਇੱਕ ਕਰਕੇ ਭੇਜਣੀ ਸੀ।
ਤੇ ਜਿਹੜੇ ਆ ਇੱਟਾਂ ਅ, ਮੋਟਰਸਾਈਕਲ ਵਗੈਰਾ ਡੈਮੇਜ ਹੋਏ, ਇਹ ਕਿੰਨਾ ਹੋਏ?
ਇਹ ਇਹ ਅਸੀਂ ਅਸੀਂ ਇੱਟਾਂ ਮਾਰੀਆਂ ਤੇ ਇੱਕ ਦੇ ਇੱਥੇ ਵੱਜੀ ਦੀ ਹੈ, ਜ਼ਰੂਰ ਸਿਰ ਫਟਿਆ ਹੋਏਗਾ, ਲ- ਲੱਤਾਂ ਦੇ ਬੁਨਾਂ ਦੇ ਵੱਜੇ, ਮੋਟਰਸਾਈਕਲ ਉਹਨਾਂ ਕੋਈ
ਮਤਲਬ ਸੈਲਫ ਡਿਫੈਂਸ ਦੇ ਲਈ ਤੁਸੀਂ ਕੀਤਾ?
ਤੁਸੀਂ ਆਪਣੇ
ਆਪਣਾ ਬਚਾਅ ਕਰਨ।
ਹਾਂ, ਆਪਣਾ ਕਿਰਪਾਨਾਂ ਦੇਖ ਕੇ ਮੈਂ ਤਾਂ ਇੱਟਾਂ ਪਿੱਛੇ ਚਲਾਉਂਦੀ ਆਈ ਆ ਵੀ ਇਹਨਾਂ ਮੁੰਡੇ ਨੂੰ ਵੜ ਦੇਣਾ। ਉਹ ਰੱਬ ਵੱਲੋਂ ਪੌੜੀ ਡਿੱਗ ਪਈ ਏ ਤੇ ਮੁੰਡਾ ਅੰਦਰ ਵੜ ਗਿਆ, ਨੂੰ ਕੁੰਡੀ ਲਾ ਲਈ।
ਮਾਤਾ ਜੀ, ਇਹ ਤੇਜ਼ ਧਾਰ ਹਥਿਆਰ ਡਿੱਗਾ, ਇਹ ਕਿੰਨਾ ਦਾ?
ਇਹ ਉ- ਉਹਨਾਂ ਦੇ ਨੇ ਚਾਰ ਪੰਜ ਹਥਿਆਰ ਨੇ।
ਆਪਾਂ ਉਹਨਾਂ ਤੋਂ ਖੋਲੇ।
ਖੋਲੇ।
ਮੈਂ ਤੁਸੀਂ ਵੀ ਇੱਥੇ ਸੀ ਉਦੋਂ?
ਹਾਂਜੀ, ਹਾਂ ਹਾਂ, ਹਾਂਜੀ।
ਅਸੀਂ ਦੋਨੋਂ ਜਣੇ, ਮੰਮੀ ਤੇ ਮੈਂ ਹੀ ਮੁਕਾਬਲਾ ਕੀਤਾ।
ਹਾਂਜੀ, ਖੋਲੇ ਜੋ ਜਿੱਦਾਂ ਇੱਟਾਂ ਵੱਜੀਆਂ ਉਹਨਾਂ ਕੋਲ ਛੁੱਟ ਗਏ।
ਕਿੱਥੇ ਇੱਕ ਹਥਿਆਰ?
ਇਹਨੇ ਦੋ ਦੋ ਹਥਿਆਰ ਮੈਂ ਦੇਖੇ ਇੱਥੇ ਬੇਟੇ।
ਇੱਕ ਲੈ ਗਏ ਸੀ ਉਹ ਦੋ। ਮੈਂ ਜਦੋਂ ਅਸੀਂ ਬਾਹਰ ਆਏ ਹਾਂ, ਸਿਰਫ ਇੱਕੋ ਹੀ ਲੱਭਾ ਮੈਨੂੰ, ਚੱਪਲਾਂ ਲੱਭੀਆਂ।
ਕੀ ਕਹਿੰਦੇ ਨੇ, ਪੁਲਿਸ ਵਾਲਿਆਂ ਨੇ ਫੋਨ ਕੀਤਾ ਵੀ ਚੱਕਿਆ ਨਹੀਂ ਗਿਆ।
ਹੁਣ ਉਹਨਾਂ ਨੂੰ ਫੋਨ ਕੀਤਾ ਸੀ, ਉਹਨਾਂ ਚੁੱਕਿਆ ਨਹੀਂ ਹੈਗਾ।
ਹੁਣ ਤੁਸੀਂ ਥਾਣੇ ਹੋ ਕੇ ਆਏ ਹੋ?
ਹਾਂਜੀ, ਥਾਣੇ।
ਹੁਣ ਉਹ ਕੀ ਕਹਿ ਰਹੇ ਆ?
ਉਹ ਕਹਿ ਰਹੇ ਵੀ ਪੀਸੀਆਰ ਵਾਲੇ ਆਂਦੇ ਨੇ।
ਆ ਰਹੀ ਪੁਲਿਸ?
ਕਹਿੰਦੇ ਆਨੇ ਆ।
ਠੀਕ ਆ ਜੀ।
ਉਹ ਕਹਿੰਦੇ ਮੋਟਰਸਾਈਕਲ ਥਾਣੇ ਲੈ।
ਸੋ ਬਿਲਕੁਲ ਜੀ, ਤਸਵੀਰਾਂ ਤੁਹਾਨੂੰ jalandhar ਦੇ ਗਾਂਧੀ ਕੈਂਪ ਦੀਆਂ ਸਾਂਝੇ ਕਰ ਰਹੇ ਸੀ। ਸੋ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਪ੍ਰਾਪਤ ਹੁੰਦੀ, ਤੁਹਾਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਹੁਣ ਤੱਕ ਬਣੇ ਰਹਿ। ਚੁਟਕੀ ਨਾਮ ਦਾ ਵਿਅਕਤੀ ਦੱਸਿਆ ਜਾ ਰਿਹਾ, ਦੱਸਿਆ ਜਾ ਰਿਹਾ ਕਿ
ਨਹੀਂ, ਜਿਹੜਾ ਚੁਟਕੀ ਆ ਉਹ ਭਈਆ ਵਾ?
ਹਾਂ ਭਈਆ।
ਪ੍ਰਵਾਸੀ ਹੈ ਜੀ।
ਕੀ ਭਈਆ?
ਚਿਟਕੂ ਚੁਟਕੀ, ਪਤਾ ਨਹੀਂ ਕੀ ਨਾਂ ਦਾ ਕੰਜਰ ਦੇ ਦਾ।
ਭਈਆ।
ਹਾਂ ਭਈਆ।
ਉਹ ਇੱਥੇ ਕਰਦਾ ਜੀ?
ਉਹ ਚਿੱਟਾ ਵੇਚਦਾ ਧਿਆਨ ਕੇ।
ਉਹ ਵੀ ਉਹਦੇ ਵੱਲੋਂ ਤੁਹਾਨੂੰ ਮੈਸੇਜ ਆਇਆ ਸੀ ਇੰਸਟਾਗ੍ਰਾਮ ਤੇ ਜਿਹੜਾ ਤੁਸੀਂ ਕਹਿ ਰਹੇ ਸੀ?
ਹਾਂਜੀ, ਉਹਦੇ ਵੱਲੋਂ।
ਉਹਦੇ ਉਹਦੇ ਵਾਲੇ ਕੁੜੀ ਨੂੰ ਵੀ ਆਇਆ ਦਾ ਮੈਂ ਤੇ ਤੂੰ ਵੀ ਦਿਖਾਈ।
ਸਾਰੀਆਂ ਕੁੜੀਆਂ ਨੂੰ ਮੈਸੇਜ ਕਰਦਾ?
ਸਾਰੀ ਕੁੜੀਆਂ ਨੂੰ ਮੈਸੇਜ ਕਰਦਾ ਪਿਆ।
ਭਈਆ।
ਇਹਨਾਂ ਕੋਈ ਭਈਏ, ਕਿਹੜੇ ਭਈਏ ਕੋ ਪਿਸਤੌਲ?
ਚੁਟਕੀ ਭਈਆ।
ਚਿਟਕੂ ਚੁਟਕੀ, ਪਤਾ ਨਹੀਂ ਕੀ ਨਾਂ ਦਾ ਕੰਜਰ ਦੇ ਦਾ।
ਤੇ ਅੱਜ ਵੀ ਮੈਸੇਜ ਆਇਆ ਸੀਗਾ ਕੋਈ?
ਨਹੀਂ, ਮੈਨੂੰ ਅੱਜ ਮੈਸੇਜ ਨਹੀਂ ਆਇਆ, ਅੱਜ ਸਿਰਫ ਹਾਂਜੀ, ਸਿੱਧਾ ਹੀ ਆਏ ਨੇ ਅੱਜ।
ਅੱਜ ਸਿੱਧੇ ਹੀ ਆਏ ਹੋ?
ਅੱਜ ਮੈਸੇਜ ਕਰਕੇ ਨਹੀਂ ਆਏ?
ਹਾਂਜੀ।
ਤੇ ਮਤਲਬ ਤੁਹਾਡਾ ਰਾਜੀਨਾਮਾ ਵੀ
ਸੋ ਅੱਜ ਸਿੱਧਾ ਹੀ ਇੱਥੇ ਪਹੁੰਚ ਗਏ ਜੀ, ਬਿਨਾਂ ਮੈਸੇਜ ਤੋਂ ਇੱਥੇ ਪਹੁੰਚੇ ਆ। ਨਹੀਂ, ਪਿਸਤੌਲ ਕਿਹਨੇ ਫੜੀ ਉਹਨਾਂ ਚੋਂ?
ਚੁਟਕੀ।
ਜਿਹੜੇ ਲੰਬੇ ਲੰਬੇ ਵਾਲ ਸੀ ਮੁੰਡੇ ਦੇ।
ਚੁਟਕੀ ਉਹਨਾਂ ਨਾਲ।
ਸੋ ਆ ਗਈ ਜੀ ਮੌਕੇ ਤੇ punjab POLICE ਪਹੁੰਚ ਗਈ ਹੈ ਔਰ ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਸੀ ਉਹਨਾਂ ਦੇ ਨਾਲ, ਉਹਨਾਂ ਵੱਲੋਂ ਆ ਕੇ ਜਿਹੜਾ ਇੱਥੇ ਹਮਲਾ ਕਰ ਦਿੱਤਾ ਗਿਆ।
ਚਾਰ ਪਿਸਤੌਲਾਂ ਵੀ ਹੀ ਗਏ ਉਹਨਾਂ ਕੋਲ।
ਹਾਂਜੀ।
ਮੈਡਮ, ਦੇਖੀਆਂ ਤੁਸੀਂ ਪਿਸਤੌਲਾਂ?
ਜੇ ਤੁਸੀਂ ਦੇਖਿਆ ਮੈਡਮ?
ਮੰਮੀ ਨੇ ਵੇਖੀਆਂ।
ਐਦਾਂ ਕਿ ਐਡੇ ਐਡੇ ਰਿਵੋਲਵਰ, ਫਿਰ ਮੈਂ ਇੱਟਾਂ ਚਲਾਣੀ ਸ਼ੁਰੂ ਹੋਈ।
ਨਹੀਂ, ਪਿਸਤੌਲ ਕਿਹਨੇ ਫੜੀ ਉਹਨਾਂ ਚੋਂ?
ਚੁਟਕੀ।
ਜਿਹੜੇ ਲੰਬੇ ਲੰਬੇ ਵਾਲ ਸੀ ਮੁੰਡੇ ਦੇ।
ਚੁਟਕੀ ਉਹਨਾਂ ਨਾਲ।
ਤਸਵੀਰਾਂ ਦੇਖ ਸਕਦੇ ਹੋ ਕਿ ਮੋਟਰਸਾਈਕਲ ਥੱਲੇ ਡਿੱਗੇ ਹੋਏ ਆ। ਇਹ ਵਾਰਦਾਤ ਤੁਹਾਨੂੰ jalandhar ਦੇ ਗਾਂਧੀ ਕੈਂਪ ਦੀ ਜਿਹੜੀ ਸਾਂਝੀ ਕਰ ਰਹੇ ਆ, ਜਿੱਥੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀ ਕੀਤੀਆਂ ਜਾ ਰਹੀਆਂ ਨੇ।
ਗਿਆ ਸੀਗਾ ਔਰ ਅੱਜ ਜਿਹੜਾ ਇਹਨਾਂ ਫੇਰ ਹਮਲਾ ਕਰ ਦਿੱਤਾ ਜਾਂਦਾ ਹੈ।
jalandhar ਸ਼ਹਿਰ ਦੀਆਂ ਤਸਵੀਰਾਂ ਨੇ ਕਿ ਜਿਹੜਾ ਥਾਣਾ ਦੋ ਦੇ ਇਲਾਕੇ ਦੇ ਵਿੱਚ ਸਾਰੀ ਜਿਹੜੀ ਘਟਨਾ ਹੋਈ ਹੈ, ਡਿਵੀਜ਼ਨ ਨੰਬਰ ਦੋ ਦੇ ਇਲਾਕੇ ਤੇ ਉਹਦੇ ਵੱਲੋਂ ਕੀਤਾ ਗਿਆ।
ਹਮਲਾ ਕਰ ਦਿੱਤਾ ਜਾਂਦਾ।
ਇੰਸਟਾਗ੍ਰਾਮ ਤੇ ਜਿਹੜਾ ਮੈਸੇਜ ਕਰਕੇ ਪਹਿਲਾਂ ਆਏ ਸੀ ਤਾਂ ਅੱਜ ਜਿਹੜਾ ਸਿੱਧਾ ਹੀ ਇੱਥੇ ਪਹੁੰਚੇ ਨੇ ਉਹ ਵਿਅਕਤੀ ਜਿਹੜਾ ਹਮਲਾਵਰ ਨੇ, ਔਰ ਇੱਥੇ ਆ ਕੇ ਦੱਸਿਆ ਜਾ ਰਿਹਾ ਕਿ ਉਹਨਾਂ ਕੋਲ ਇਹਨਾਂ ਦੇ ਦੱਸਣ ਮੁਤਾਬਕ ਕਿ ਵੈਪਨ ਵਗੈਰਾ ਵੀ ਸੀ, ਬੰਦੂਕਾਂ ਵੀ ਸੀ।
ਨਿਵਾਸੀ ਜਿਹੜੇ ਕਿ ਹੁਣ ਬਾਹਰ ਆ ਚੁੱਕੇ ਹੋਏ ਨੇ।
ਤੇ ਮੈਂ ਚੌਂਕ 'ਚ ਖੜਾ ਹੈਗਾ, ਮੈਂ ਗੱਲ ਕਰਦਾ ਪਿਆ ਗਿਆ ਕਿਸੇ ਮੁੰਡੇ ਨਾਲ ਤੇ ਮੈਂ ਉਹਦੇ ਕੋਲ ਪੈਸੇ ਲੈਣੇ ਸੀਗੇ ਤੇ ਉਹ ਅਚਾਨਕ ਹੀ ਨਾ ਕਿਤੇ- ਖੰਡੇ ਸੀਗੇ, ਪਿਸਤੌਲਾਂ ਵੀ ਹੈਗੀਆਂ ਇਹਨਾਂ ਕੋਲ ਸਾਰੇ।
ਨਹੀਂ, ਤੇਜ਼ਧਾਰ ਹਥਿਆਰ ਸੀ ਜਾਂ ਵੈਪਨ ਸੀ ਭਾਜੀ?
ਨਹੀਂ, ਮਦਰ ਤੁਹਾਡੇ ਗਏ?
ਹਾਂਜੀ, ਪਿਸਤੌਲਾਂ ਵੀ ਹੈਗਾ। ਮੈਂ ਤੱਦੇ ਤੇ ਦੌੜਿਆ ਸੀਗਾ ਸਰ, ਜੇ ਨਾ ਦੌੜਦਾ ਜੇ ਨਾ ਦੌੜਦਾ ਤੇ ਉਹਨਾਂ ਨੇ ਕੱਢ ਮਾਰਨੀਆਂ ਹੈਗੀਆਂ।
ਹਾਂਜੀ ਭਾਜੀ।
ਉਹ ਨਹੀਂ ਜਾ ਰਿਸ਼ੀ ਭਾ ਤੂੰ ਸਮਝਿਆ ਕਰ, ਉਹ ਜਾ ਸਮਝਿਆ ਕਰ।
ਆਪਾਂ ਗੱਲ ਕਰਾਂਗੇ। ਦੇਖੋ ਜੀ, ਸਾਡਾ ਗਾਂਧੀ ਕੈਂਪ ਹੈ।
ਹੂੰ
ਕੋਈ ਇੱਥੇ ਪਿਸਤੌਲਾਂ ਨਹੀਂ, ਕੋਈ ਕੁਛ ਨਹੀਂ।
ਤੂੰ ਦੇਖੀਆਂ?
ਇਹ ਕੁਛ
ਐਦਾਂ ਕਰੀ ਕਿਹੜੀ ਪਿਸਤੌਲਾਂ ਨਹੀਂ?
ਤੂੰ ਦੇਖੀਆਂ?
ਸਰ, ਜੇ ਨਾ ਦੇਖਦਾ ਨਾ
ਬੈਠੇ ਆ ਕਰਨ ਵਾਸਤੇ ਦੀਦੀ ਹੈ, ਮਾਫ ਕਰ ਦੇ।
ਸਰ, ਜੇ ਨਾ ਦੇਖਦੇ ਜੇ ਨਾ ਦੇਖਦਾ ਉਹਨਾਂ ਨੇ ਕੱਢ ਮਾਰਨੀ ਹੈਗੀ ਉਹਨਾਂ ਨੇ।
ਤੇ ਇਹ ਕਹਿੰਦੇ ਪਿਸਤੌਲਾਂ ਨਹੀਂ ਭਾਜੀ।
ਇਹ ਭਾਈ ਇੱਧਰ ਰਹਿੰਦਾ ਹੀ ਨਹੀਂ ਆ, ਰਹਿੰਦਾ
ਇਹ ਇੱਧਰ ਰਹਿੰਦੇ ਨਹੀਂ, ਉਹ ਰਹਿੰਦੇ ਹੀ ਉਸ ਗਲੀ 'ਚ ਕਬੀਰ ਮੰਦਰ ਦੀ।
ਨਹੀਂ ਭਾਜੀ, ਪਿਸਤੌਲਾਂ ਸੀਗੀਆਂ ਜਾਂ ਨਹੀਂ ਸੀਗੀਆਂ, ਜਾਂ ਹਥਿਆਰ ਸੀਗੇ ਜਾਂ ਨਹੀਂ ਸੀਗੇ, ਇਹ ਕੀ ਸੱਚ ਕੀ ਹੈ ਭਾਜੀ?
ਆਪਾਂ ਇਹ ਚੀਜ਼ਾਂ
ਰਿਸ਼ੀ ਭਾਈ, ਇੱਕ ਮਿੰਟ ਭਾਈ, ਚੁੱਪ ਕਰਿਓ।
ਸੱਚ ਆਈ ਹੈ, ਪਿਸਤੌਲਾਂ ਨਹੀਂ।
ਇੱਕ ਮਿੰਟ ਸਰ।
ਇੱਕ ਮਿੰਟ ਭਾਈ, ਇੱਕ ਮਿੰਟ।
ਇੱਕ ਮਿੰਟ ਸਰ, ਚੁੱਪ ਕਰਿਓ।
ਮੌਕੇ ਤੇ ਹੰਗਾਮਾ ਹੋ ਗਿਆ ਜੀ, ਧੱਕਾ ਮੁੱਕੀ। ਸੋ ਜਿਹੜੇ ਵਿਅਕਤੀ ਨੇ ਕਿਹਾ ਕਿ ਪਿਸਤੌਲਾਂ ਨਹੀਂ ਸੀ, ਉਹਦੇ ਨਾਲ ਹੀ ਧੱਕਾ ਮੁੱਕੀ ਹੋ ਗਈ ਹੈ।
ਉਹ ਆਇਆ ਭਾਈ, ਆਇਆ ਜੀ।
ਸ਼ਰਾਬੀ ਹੈ ਨਸ਼ੇੜੀਆ।
ਇਹਦਾ ਭਰਾ ਤਾਂ ਸ਼ਰਾਬ ਵੇਚਦਾ।
ਉਹ ਤਾਂ ਕਹਿੰਦਾ ਮੈਂ ਦੇਖਿਆ।
ਇਹਦਾ ਭਰਾ ਸ਼ਰਾਬ ਵੇਚਦਾ ਜਿੰਮੀ।
ਇਹਦਾ?
ਹਾਂਜੀ।
ਭਾਈ, ਤੁਹਾਡਾ ਭਰਾ ਸ਼ਰਾਬ ਵੇਚਦਾ? ਉਹ ਕਹਿੰਦੇ ਸ਼ਰਾਬ ਵੇਚਦਾ ਜੀ।
ਮੈਂ ਭਾਈ, ਦੇਖੋ ਜੀ, ਮੈਂ ਫੈਕਟਰੀ ਵਿੱਚ ਕੰਮ ਕਰਦਾ।
ਤੇਰਾ ਭਰਾ। ਭਰਾ।
ਸਹੀ ਜ਼ਬਾਨ ਹੋ ਗਈ ਭਾਈ, ਸਹੀ ਜ਼ਬਾਨ।
ਕਿਹੜੀ ਸ਼ਰਾਬ ਦੀ?
ਹਾਂਜੀ, ਉਹ ਕਰਦੇ ਹੋਣਗੇ ਆਪਣੇ।
ਨਹੀਂ, ਸ਼ਰਾਬ ਦੀ ਫੈਕਟਰੀ 'ਚ?
ਨਹੀਂ ਭਾਈ, ਜੋ ਬੋਲਾਂਗਾ ਮੈਂ ਸੱਚ ਬੋਲਾਂਗਾ।
ਤੇਰਾ ਭਰਾ।
ਜੇ ਕਰਦੇ ਹੋਣਗੇ, ਆਪਣੀ ਕਰਦੇ ਹੋਣਗੇ।
ਤੇਰਾ ਭਰਾ ਕਰਦਾ?
ਭਾਜੀ, ਪੁਲਿਸ ਸਾਹਮਣੇ ਆ, ਮੈਨੂੰ ਇੱਕ ਗੱਲ ਦੱਸੋ।
ਨਹੀਂ, ਤੂੰ ਤੂੰ ਵੇਖਿਆ ਕੁਛ ਹੁੰਦਾ?
ਮੈਨੂੰ ਕੋਈ ਚੀਜ਼ ਦਾ ਡਰ ਨਹੀਂ ਹੈਗਾ।
ਆਹਾਂ, ਤੂੰ ਦੇਖਿਆ ਕੁਛ?
ਬੈਠੇ- ਮੈਂ ਬੈਠੇ ਫੇਸਬੁੱਕ, ਹਾਂਜੀ।
ਨਹੀਂ, ਸ਼ਰਾਬ ਵੇਚਦੇ ਤੁਸੀਂ? ਕੌਣ ਵੇਚਦਾ?
ਕੋਈ ਵੇਚਦਾ ਹੋਏਗਾ।
ਕੌਣ ਵੇਚਦਾ?
ਤੇਰਾ ਭਰਾ।
ਕੋਈ ਵੇਚਦਾ ਹੋਏਗਾ।
ਪੁਲਿਸ ਦੇ ਸਾਹਮਣੇ ਖੜੀ, ਪੁਲਿਸ ਦੇ ਸਾਹਮਣੇ ਕਹਿ ਰਹੇ ਸ਼ਰਾਬ ਵਿਕਦੀ ਇੱਥੇ।
ਲੋ ਜੀ, ਦੇਖੋ ਜੀ,
ਪੁਲਿਸ ਦੇ ਸਾਹਮਣੇ ਬੜਾ ਵੱਡਾ ਸਵਾਲ ਹੈ ਜੀ, ਸ਼ਰਾਬ ਵਿਕਦੀ ਇਸ ਇਲਾਕੇ, ਕੌਣ ਵੇਚਦਾ ਸ਼ਰਾਬ?
ਤੇਰਾ ਭਰਾ ਵੇਚਦਾ।
ਵੀਰ ਜੀ, ਤੁਸੀਂ ਮੇਰੇ ਤੇ ਮੋ- ਇੱਧਰ ਤੇ ਤੇ ਮੋਰਚਾ ਰੱਖਿਆ।
ਇਹਦੇ ਬੂਹੇ ਅੱਗੇ ਚਿੱਟਾ
ਕੋਈ ਮੈਨੂੰ ਕਹੋ ਕਿ ਰਿਸ਼ੀ ਸ਼ਰਾਬ ਵੇਚਦਾ ਪਿਆ ਵੇ।
ਤੇਰਾ ਭਰਾ।
ਸ਼ਰੇਆਮ ਰਿਸ਼ੀ ਮਰੇਗਾ।
ਇਹ ਦੂਜੀ ਪਾਰਟੀ ਦਾ ਬੰਦਾ ਜੋ।
ਅੱਛਾ ਜੀ।
ਸ਼ਰੇਆਮ ਰਿਸ਼ੀ ਮਰੇਗਾ।
ਇਹਦੇ ਬੂਹੇ ਅੱਗੇ ਬਹਿ ਕੇ ਚਿੱਟਾ ਵਿਕਦਾ ਵੇ।
ਸ਼ਰੇਆਮ ਰਿਸ਼ੀ ਮਰੇਗਾ।
ਠੀਕ ਹੈ, ਇਹਦੇ ਬੂਹੇ ਅੱਗੇ ਬਹਿ ਕੇ
ਲਿਆਓ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਮੌਕੇ ਤੇ ਪੁਲਿਸ ਪਹੁੰਚ ਗਈ ਆ, ਮੈਂ ਛੁੱਟੀ ਕਰਕੇ ਆਇਆ ਵਾਂ।
ਛੁੱਟੀ ਕਰਕੇ ਛੁੱਟੀ ਨੂੰ ਆਇਆ।
ਤਮਾਸ਼ਾ ਆਇਆ, ਮੈਂ ਦਾਰੂ ਪੀ ਬੈਠਾ ਵਾਂ।
ਜੋ ਕੁਛ ਇੱਥੇ ਹੋਇਆ ਉਹਦੇ ਬਾਰੇ ਪਤਾ ਤੁਹਾਨੂੰ? ਕੌਣ ਬੰਦੇ?
ਮੈਨੂੰ ਕੁਛ ਨਹੀਂ ਪਤਾ ਬੋਲੀ।
ਤੇ ਫੇਰ ਮਾਰ ਥੱਪੜ ਮੂੰਹ ਤੇ।
ਅੱਜ ਮੇਰੇ ਮੂਵੀ ਬਣਾ ਕੇ ਕੈਮਰੇ ਸਾਹਮਣੇ ਬਾਹਰ ਜੀ।
ਭਾਜੀ, ਤੁਸੀਂ ਆਪ ਆ ਰਹੇ ਹੋ ਕੈਮਰੇ ਅੱਗੇ, ਤੁਸੀਂ ਆਪ ਆ ਰਹੇ ਹੋ, ਤੁਸੀਂ ਕਹਿ ਰਹੇ ਹੋ।
ਤੈਨੂੰ ਇਹਦੇ ਬਾਰੇ ਕੁਝ ਪਤਾ ਨਹੀਂ ਕੀ ਹੋਇਆ ਤੇ ਜੇ ਚਲੋ ਚਲੋ।
ਮਾਤਾ ਨੂੰ ਮਾਤਾ ਜੀ, ਉਹ ਕਹਿ ਰਿਹਾ ਕੁਝ ਨਹੀਂ ਹੋਇਆ ਇੱਥੇ, ਕੀ ਹੋਇਆ ਕੀ ਸੀਗਾ ਜੀ?
ਇੱਕ ਮਿੰਟ ਚੱਲਿਆ ਤੇ
ਇੱਕ ਮਿੰਟ ਚੁੱਪ ਕਰੋ, ਇੱਕ ਮਿੰਟ।
ਨਹੀਂ, ਜੇ ਕੁਛ ਹੋਇਆ ਤੇ ਮੋਟਰਸਾਈਕਲ ਕਿਰਪਾਨਾਂ ਕਿੱਦਾਂ ਆਈਆਂ?
ਕੀ ਕਹਿ ਰਹੇ ਆ?
ਬਿਲਕੁਲ, ਇਹ ਕਹਿ ਰਹੇ ਨੇ ਦੂਸਰੀ ਪਾਰਟੀ ਦਾ ਬੰਦਾ ਇਹ ਕਿ ਦੂਸਰੀ ਪਾਰਟੀ ਦਾ ਬੰਦਾ ਇਹ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦਾ ਬੰਦਾ।
ਦੂਜੀ ਪਾਰਟੀ ਆ, ਸਾਰੀ ਸੂਹ ਲੈਣ ਆਉਂਦਾ ਹੈ।
ਬਈਏ ਦਾ ਯਾਰ ਦੋਸਤ ਹੈ।
ਸਾਰੀ ਸੂਹ ਲੈਣ ਆਉਂਦਾ ਹੈ।
ਮੈਂ ਦੱਸਦਾ ਪਿਆ ਉਹਨਾਂ ਨੂੰ, ਇਨਫੋਰਮੇਸ਼ਨ ਦੇ ਰਿਹਾ।
ਸਾਰੀ ਇਨਫੋਰਮੇਸ਼ਨ ਦੇ ਰਿਹਾ ਵੇ।
ਉਹਨਾਂ ਫੋਨ ਨਹੀਂ
ਬਿਲਕੁਲ, ਇਹ ਦੇਖ ਸਕਦੇ ਹੋ, ਪੰਜਾਬ ਦੇ ਹਾਲਾਤ ਦੇਖ ਸਕਦੇ ਹੋ।
ਸੋ ਹਾਲਾਤ ਜਿਹੜੇ ਤੁਹਾਨੂੰ jalandhar ਸ਼ਹਿਰ ਤੋਂ ਸਾਂਝੇ ਕੀਤੇ ਜਾ ਰਹੇ ਨੇ ਕਿ jalandhar ਦੇ punjab ਤੋਂ ਜਿਹੜੀ ਖਬਰ ਹੈ
ਉਹਦੇ ਵੱਲੋਂ ਕੁੜੀ ਨੂੰ ਮੈਸੇਜ ਕੀਤਾ ਜਾਂਦਾ, ਉਸ ਤੋਂ ਘਰੇ ਆ ਕੇ ਹਮਲਾ ਕੀਤਾ ਜਾਂਦਾ।
ਸਾਂਝੀ ਕੀਤੀ ਜਾ ਰਹੀ ਹੈ।
ਵੱਡੀਆਂ ਤਸਵੀਰਾਂ jalandhar.
ਸਾਨੂੰ ਤਾਂ ਕੰਟਰੋਲ ਤੋਂ ਹੀ ਆਇਆ ਸੀਗਾ ਵੀ ਉੱਥੇ ਮੁੰਡੇ ਮੁੰਡੇ ਆਏ ਆ ਕੋਈ, ਉਹ ਲੜਾਈ ਝਗੜਾ ਕਰ ਰਹੇ ਆ।
ਜੀ ਜੀ ਜੀ।
ਹੁਣ ਇੱਥੇ ਆ ਕੇ ਪਤਾ ਕੀਤਾ ਵੀ ਇਹਨਾਂ ਨੇ ਇੱਕ ਆਹ ਘਰ ਤੇ ਇਹਨਾਂ ਨੇ ਹਮਲਾ ਹਮਲਾ ਕੀਤਾ।
ਕਿਉਂਕਿ ਕੁਝ ਦਿਨ ਪਹਿਲਾਂ ਵੀ ਇੱਥੇ ਲੜਾਈ ਝਗੜਾ ਹੋਇਆ ਸੀਗਾ, ਇਹਨਾਂ ਦਾ ਆਪਸੀ ਵਿਵਾਦ ਚੱਲ ਰਿਹਾ ਥਾਣੇ ਦੇ ਵਿੱਚ ਹੀ। ਦੂਜੀ ਧਿਰ ਫੇਰ ਇੱਥੇ ਆ ਕਹਿੰਦੇ ਹਮਲਾ ਕਰ ਗਈ, ਜੋ ਇਹਨਾਂ ਦੇ ਦੱਸਣ ਮੁਤਾਬਕ।
ਹਜੇ ਤੱਕ ਸਾਨੂੰ ਤਾਂ ਇਹਨਾਂ ਨੇ ਇਸ ਬਾਰੇ ਕੁਝ ਨਹੀਂ ਦੱਸਿਆ, ਬਾਕੀ ਇਹਨਾਂ ਨੂੰ ਹਜੇ ਪੁੱਛਗਿੱਛ ਕਰਦੇ ਆ, ਬਾਕੀ ਡਿਊਟੀ ਅਫਸਰ ਆ ਰਹੇ ਆ।
ਤੇ ਜਿੱਦਾਂ ਬਾਈਕ ਵਗੈਰਾ ਖੜੇ ਨੇ, ਕਹਿੰਦੇ ਕਿ ਉਹ ਹਮਲਾਵਰ ਜਿਹੜੇ ਆਏ ਸੀ ਉਹਨਾਂ ਦੇ ਬਾਈਕ ਹੈ ਇੱਥੇ।
ਇਹ ਤਾਂ ਬਾਈਕ ਤਾਂ ਆਪਾਂ ਲੈ ਕਬਜ਼ੇ 'ਚ ਲੈ ਜਾਣੇ ਆ, ਡਿਊਟੀ ਅਫਸਰ ਆ ਰਹੇ ਆ ਉਹਨਾਂ ਨੇ ਆ ਕੇ ਆਪਣੀ ਗੱਲ ਲੈ
ਤੇ ਕਬਜ਼ੇ 'ਚ ਲੈ ਰਹੇ ਹੋ ਤੁਸੀਂ? ਜੀ।
ਕੀ ਫਿਲਹਾਲ ਇਹਨਾਂ ਨੂੰ ਦੱਸਿਆ ਨਹੀਂ ਕਿ ਪਹਿਲਾਂ ਵੀ ਲੜਾਈ ਝਗੜਾ ਇੱਥੇ ਹੋਇਆ ਸੀਗਾ, ਉਦੋਂ ਵੀ ਮੁੰਡੇ ਇੱਥੇ ਹਮਲਾ ਕਰਨ ਆਏ ਸੀਗੇ?
ਨਹੀਂ, ਇਹਦੇ ਬਾਰੇ ਨਹੀਂ ਹਜੇ ਆਪਾਂ ਨੂੰ ਪਹਿਲਾਂ ਪਤਾ ਸੀ ਉਹ।
ਹਾਂ, ਤੇ ਸਿੱਧੀ ਪੀਸੀਆਰ ਵਾਲੇ ਗਏ, ਸਿੱਧੇ ਵਾਪਸ ਹੋਏ, ਇੱਧਰ ਬਿਲਕੁਲ ਨਹੀਂ।
ਆਹ ਇੱਥੇ ਹੁੰਦੀਆਂ ਤਾਂ ਰੋਜ਼ ਹੀ ਰਹਿੰਦੀਆਂ, ਕੋਈ ਨਾ ਕੋਈ ਹੋਇਆ ਹੀ ਰਹਿੰਦਾ ਕਿਸੇ ਨਾ ਕਿਸੇ ਪਾਸੇ।
ਅੰਕਲ, ਮੰਨੀ ਤੁਹਾਡੀ ਗੱਲ ਹੋਇਆ
ਹੁੰਦਾ ਵੀ ਜਿਹੜਾ ਇਹ ਕੰਮ ਹੈ ਉਹ ਗਲਤ।
ਇਨ ਕੇਸ ਲਾ ਲਓ, ਅਸੀਂ ਨਾ ਕਰ ਬਈ, ਇੱਕ ਮਿੰਟ।
ਇਨ ਕੇਸ ਲਾ ਲਓ, ਅੱਜ ਇਹ ਮੋਟਰਸਾਈਕਲ ਤੁਹਾਡੇ ਸਾਹਮਣੇ ਸਬੂਤ ਹੈ,
ਬਾਈ ਜਦ ਨਾ ਬਾਜ ਦਿੰਦੇ।
ਹੈਗੇ ਆ
ਹੈਗੇ ਨਾ ਪੰਦਰਾਂ ਵੀਹ ਮੁੰਡੇ ਸਾਨੂੰ ਮੇਰੇ ਭਰਾ ਨੂੰ ਵੱਢ ਜਾਂਦੇ, ਕੌਣ ਜ਼ਿੰਮੇਵਾਰੀ?
ਜ਼ਿੰਮੇਵਾਰ। ਹੁਣ ਤਾਂ ਜਿੱਦਾਂ ਤੁਸੀਂ ਇਹ ਦੱਸਿਆ
ਅਸੀਂ ਜਨਾਨੀਆਂ ਵਾਂ, ਮੈਂ ਤਾਂ ਮੰਮੀ ਨੇ ਇੱਟਾਂ ਮਾਰ ਕੇ ਮੁਕਾਬਲਾ ਕੀਤਾ, ਰੱਬ ਨਾ ਕਰੇ ਇਨ ਕੇਸ ਲਾ ਲਓ ਨਾ ਅਸੀਂ ਅੰਦਰ ਜਾਂਦਾ ਬਾਅਦ ਕੌਣ ਜ਼ਿੰਮੇਵਾਰੀ?
ਜੇ ਮੁੰਡਾ ਨਾ ਅੰਦਰ ਵੜਦਾ, ਕੁੰਡਾ ਲਾਂਦਾ, ਤੇ ਫੇਰ ਜਿੰਨੇ ਜਣੇ ਉਹ ਹਰ ਇੱਕ ਨੇ ਹਥਿਆਰ ਫੜਿਆ ਦਾ ਸੀ, ਹਰ ਇੱਕ ਨੇ
ਹਰ ਇੱਕ ਨੇ ਅਸੀਂ ਖੁਦ ਦੇਖੇ ਨੇ।
ਸੋ ਇਹ ਮੌਕੇ ਦੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਜਿਹੜਾ ਅ, ਜੋ ਵੀ ਕਾਰਵਾਈ ਹੋਈ ਕੀਤੀ ਜਾਏਗੀ।
ਦੋ ਹਥਿਆਰ ਦਾ ਮੈਨੂੰ ਪਤਾ।
ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹਿਣ ਲਈ ਪਬਲਿਕ ਅਪਡੇਟ tv ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ।